ਅਰਵਿੰਦ ਕੇਜਰੀਵਾਲ ਦੀ ਪੁਸਤਕ ਸਵਰਾਜ ਦਾ ਅਗਲਾ ਅੰਕ 3। ਸਰਕਾਰੀ ਨੀਤੀਆਂ ਤੇ ਕਾਨੂੰਨਾਂ ਤੇ ਕੋਈ ਕਾਬੂ ਨਹੀਂ। ਸਾਡੀ ਸਰਕਾਰ ਬਹੁਤ ਕਾਨੂੰਨ ਬਣਾਉਂਦੀ ਹੈ, ਬਹੁਤ ਨੀਤੀਆਂ ਬਣਾਉਂਦੀ ਹੈ। ਇਹ ਸਾਰੇ ਕਾਨੂੰਨ ਬਣਨ ਨਾਲ, ਨੀਤੀਆਂ ਬਣਨ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ। ਇਸ ਕਿਤਾਬ ਦੇ ਪਹਿਲੇ ਕਾਂਡ ਵਿੱਚ ਇਸ ਦਾ ਜ਼ਿਕਰ ਕੀਤਾ ਸੀ ਕਿ ਕਿਵੇਂ ਸਾਡੀ ਸਰਕਾਰ ਸੰਸਦ ਵਿੱਚ ਇਹੋ ਜਿਹੇ ਕਾਨੂੰਨ ਬਣਾਉਂਦੀ ਹੈ ਜੋ ਵਿਦੇਸ਼ੀ ਕੰਪਨੀਆਂ, ਵਿਦੇਸ਼ੀ ਸਰਕਾਰਾਂ ਦੇ ਪ੍ਰਭਾਵ ਵਿੱਚ ਆ ਕੇ ਬਣਾਏ ਜਾਂਦੇ ਹਨ। ਇਸ ਦੇਸ਼ ਦੇ ਲੋਕਾਂ ਦੀ ਜ਼ਿੰਦਗੀ ਨੂੰ ਕੌਡੀਆਂ ਦੇ ਭਾਅ ਦਾਅ 'ਤੇ ਲਾ ਦਿੱਤਾ ਜਾਂਦਾ ਹੈ। ਜੋ ਵੋਟ ਪਾਉਂਦੇ ਹਨ, ਸਰਕਾਰ ਚੁਣਦੇ ਹਨ, ਉਹਨਾਂ ਨੂੰ ਸਰਕਾਰ ਪੁੱਛਦੀ ਨਹੀਂ ਹੈ, ਕਿਉਂਕਿ ਉਹਨਾਂ ਨੂੰ ਇਹੋ ਜਿਹੇ ਕਾਨੂੰਨ ਚਾਹੀਦੇ ਹਨ। ਕਾਨੂੰਨ ਬਣਾਉਣ ਤੋਂ ਪਹਿਲਾਂ ਸਰਕਾਰ ਵਿਦੇਸ਼ੀ ਸਰਕਾਰਾਂ ਨੂੰ, ਕੰਪਨੀਆਂ ਨੂੰ ਜ਼ਰੂਰ ਪੁੱਛਦੀ ਹੈ। ਤੀਸਰੀ ਗੱਲ ਇਹ ਸਾਹਮਣੇ ਆ ਗਈ ਕਿ ਸਾਡੇ ਦੇਸ਼ ਦੀ ਸੰਸਦ ਤੇ ਵਿਧਾਨ ਸਭਾਵਾਂ ਤੇ ਲੋਕਾਂ ਦਾ ਕਿਸੇ ਤਰ੍ਹਾਂ ਦਾ ਕੋਈ ਵੀ ਹੱਕ ਨਹੀਂ ਹੈ। ਕੁਦਰਤੀ ਸੋਮਿਆਂ ਤੇ ਕੋਈ ਹੱਕ ਨਹੀਂ। ਸਾਡਾ ਸਾਡੇ ਦੇਸ਼ ਦੇ ਕੁਦਰਤੀ ਸੋਮਿਆਂ ਤੇ ਕੋਈ ਹੱਕ ਨਹੀਂ ਹੈ। ਸਾਡੇ ਜਿੰਨੇ ਵੀ ਕੁਦਰਤੀ ਖਣਿਜ ਪਦਾਰਥ, ਜਿਵੇਂ ਕਿ ਪਾਣੀ, ਜੰਗਲ, ਜ਼ਮੀਨ, ਖਣਿਜ ਪਦਾਰਥ, ਉਹ ਵੀ ਲੋਕਾਂ ਤੋਂ ਖੋਹ ਕੇ ਵਿਦੇਸ਼ੀ ਕੰਪਨੀਆਂ ਨੂੰ ਦਿੱਤਾ ਜਾ ਰਿਹਾ ਹੈ। ਜ਼ਮੀਨ, ਇਸ ਸਮੇਂ ਸਾਰੇ ਦੇਸ਼ ਵਿੱਚ ਹੀ ਜ਼ਮੀਨਾਂ ਨੂੰ ਅਕਵਾਇਰ ਕਰਨ ਨੂੰ ਲੈ ਕੇ ਅੱਗ ਲੱਗੀ ਹੋਈ ਹੈ। ਲਗਭਗ ਹਰੇਕ ਸੂਬੇ ਵਿੱਚ ਤਿੰਨ ਚਾਰ ਜਗ੍ਹਾ ਜ਼ਮੀਨਾਂ ਦੀ ਅਕਵਾਇਰਮੈਂਟ ਨੂੰ ਲੈ ਕੇ ਲੋਕਾਂ ਦੇ ਘੋਲ ਚੱਲ ਰਹੇ ਹਨ। ਲੋਕਾਂ ਦੀ ਮਰਜ਼ੀ ਦੇ ਖਿਲਾਫ ਜ਼ਮੀਨਾਂ ਦੀ ਅਕਵਾਇਰਮੈਂਟ ਕੀਤੀ ਜਾ ਰਹੀ ਹੈ। ਜ਼ਮੀਨਾਂ ਦੇ ਹੱਕਾਂ ਨੂੰ ਲੈ ਕੇ ਲੋਕਾਂ ਦੀ ਮੁੱਢਲੀ ਸੋਚ ਕੀ ਹੈ? ਕਈ ਕਿਸਾਨਾਂ ਦਾ ਕਹਿਣਾ ਕਿ ਅਸੀਂ ਜ਼ਮੀਨ ਵੇਚਣੀ ਨਹੀਂ ਹੈ। ਲੋਕਾਂ ਨੂੰ ਸਮਝ ਹੈ ਕਿ ਜਿਨ੍ਹਾਂ ਯੋਜਨਾਵਾਂ ਲਈ ਜ਼ਮੀਨ ਖੋਹੀ ਜਾ ਰਹੀ ਹੈ, ਉਹ ਲੋਕਾਂ ਦੇ ਹਿੱਤਾਂ ਲਈ ਕਿਵੇਂ ਹੈ। ਸਰਕਾਰਾਂ ਲੋਕਾਂ ਨੂੰ ਇਹ ਸਮਝਾਉਣ ਵਿੱਚ ਨਾਕਾਮਯਾਬ ਰਹੀਆਂ ਨੇ। ਬਹੁਤ ਜਗ੍ਹਾ ਤੇ ਇਸ ਜ਼ਮੀਨਾਂ ਦੀ ਰਿਕੁਆਇਰਮੈਂਟ ਕੰਪਨੀਆਂ ਨੂੰ ਦੇਣ ਲਈ ਕੀਤੀ ਜਾ ਰਹੀ ਹੈ। ਇਹ ਗੱਲ ਲੋਕਾਂ ਦੀ ਸਮਝ ਤੋਂ ਪਰੇ ਹੈ ਕਿ ਉਹ ਦੁਬਾਰਾ ਚੁਣੀ ਹੋਈ ਸਰਕਾਰ ਲੋਕਾਂ ਦੇ ਵਿਰੋਧ ਦੇ ਬਾਵਜੂਦ ਕੁਝ ਕੰਪਨੀਆਂ ਦਾ ਫਾਇਦਾ ਕਰਨ ਲਈ ਕਿਉਂ ਵੇਚ ਰਹੀ ਹੈ। ਕਈਆਂ ਦਾ ਕਹਿਣਾ ਕਿ ਅਸੀਂ ਜ਼ਮੀਨ ਮਹਿੰਗੀ ਵੇਚਣੀ ਹੈ। ਜਿਸ ਭਾਅ ਤੇ ਕਿਸਾਨਾਂ ਤੋਂ ਜ਼ਮੀਨ ਖੋਹੀ ਜਾਂਦੀ ਹੈ, ਉਹ ਬਹੁਤ ਘੱਟ ਹੈ। ਤਕਰੀਬਨ ਬਹੁਤ ਸਾਰੇ ਘੋਲਾਂ ਵਿੱਚ ਕਿਸਾਨਾਂ ਤੇ ਸਰਕਾਰ ਵਿੱਚ ਜ਼ਮੀਨਾਂ ਦੀ ਕੀਮਤ ਨੂੰ ਲੈ ਕੇ ਝਗੜਾ ਚੱਲ ਰਿਹਾ ਹੈ ਤੇ ਪੈਸਾ ਵੀ ਕਈ ਕਿਸ਼ਤਾਂ ਵਿੱਚ ਮਿਲਦਾ ਹੈ। ਕਈ ਆਦੀਵਾਸੀ ਇਲਾਕੇ ਜਿੱਥੇ ਜ਼ਮੀਨਾਂ ਦੀ ਰਿਕੁਆਇਰਮੈਂਟ ਕੀਤੀ ਗਈ ਹੈ, ਉੱਥੇ ਕਿਸਾਨਾਂ ਨੂੰ 1-2 ਲੱਖ ਮਿਲ ਵੀ ਗਏ ਹਨ ਤੇ ਉਹਨਾਂ ਦੀ ਜ਼ਿੰਦਗੀ ਵਧੀਆ ਚੱਲਣ ਵਾਲੀ ਨਹੀਂ ਹੈ। 1-2 ਲੱਖ ਨਾਲ ਉਹਨਾਂ ਦੀ ਜ਼ਿੰਦਗੀ ਨਹੀਂ ਗੁਜ਼ਰ ਜਾਵੇਗੀ। ਇਹਨਾਂ ਕਿਸਾਨਾਂ ਨੂੰ ਸਰਕਾਰ ਜ਼ਮੀਨਾਂ ਖੋਹ ਕੇ ਭੁੱਖਮਰੀ ਵੱਲ ਧੱਕ ਰਹੀ ਹੈ। ਜਦੋਂ ਪਿੰਡਾਂ ਦੇ ਪਿੰਡ ਸਾਰੇ ਹੀ ਜ਼ਮੀਨਾਂ ਦੀ ਰਿਕੁਆਇਰਮੈਂਟ ਹੋ ਜਾਂਦੀ ਹੈ ਤਾਂ ਜ਼ਮੀਨਾਂ ਵਾਲਿਆਂ ਨੂੰ ਤਾਂ ਪੈਸੇ ਮਿਲ ਜਾਂਦੇ ਹਨ, ਪਰ ਜੋ ਲੋਕ ਮਜ਼ਦੂਰੀ ਕਰਦੇ, ਦੁਕਾਨਾਂ ਚਲਾਉਂਦੇ ਹਨ, ਉਹਨਾਂ ਨੂੰ ਕੁਝ ਵੀ ਨਹੀਂ ਮਿਲਦਾ, ਉਹ ਬੇਰੁਜ਼ਗਾਰ ਹੋ ਜਾਂਦੇ ਹਨ। ਇਹ ਜੋ ਵੱਖ-ਵੱਖ ਯੋਜਨਾਵਾਂ ਦੇ ਲਈ ਕੀਤਾ ਜਾ ਰਿਹਾ, ਉਸ ਦੇ ਬਦਲੇ ਕੰਪਨੀਆਂ ਨੂੰ ਮੋਟਾ ਮੁਨਾਫਾ ਹੁੰਦਾ ਤੇ ਅਫਸਰਾਂ ਤੇ ਨੇਤਾਵਾਂ ਨੂੰ ਮੋਟੀ ਰਿਸ਼ਵਤ, ਕਿਸਾਨਾਂ ਨੂੰ ਬੇਰੁਜ਼ਗਾਰੀ, ਬੇਜ਼ਮੀਨਿਆਂ ਨੂੰ ਭੁੱਖਮਰੀ। ਸਰਕਾਰ ਲੋਕਾਂ ਨੂੰ ਦੱਸੇ ਤਾਂ ਸਹੀ, ਇਹ ਲੋਕਾਂ ਦੇ ਹਿੱਤ ਵਿੱਚ ਕਿਵੇਂ ਹੈ?
ਅੱਜ ਵੀ ਸਾਨੂੰ ਇਹ ਜ਼ਮੀਨਾਂ ਦੀ ਰਿਕੁਆਇਰਮੈਂਟ ਨੂੰ ਸਮਝਣ ਦੀ ਜ਼ਰੂਰਤ ਹੈ। ਮੰਨ ਲਓ ਕਿ ਕੋਈ ਕੰਪਨੀ ਸਾਡੇ ਪਿੰਡ ਵਿੱਚ ਕੋਈ ਫੈਕਟਰੀ ਲਾਉਣਾ ਚਾਹੁੰਦੀ ਹੈ, ਉਹ ਜਾਂਦੀ ਹੈ ਰਾਜ ਸਰਕਾਰ ਦੇ ਕੋਲ, ਉੱਥੇ ਬੈਠਾ ਕੋਈ ਅਫਸਰ ਜਾਂ ਨੇਤਾ ਪੈਸੇ ਖਾ ਕੇ ਮਨਜ਼ੂਰੀ ਦੇ ਦਿੰਦਾ ਹੈ ਕਿ ਜਾਓ, ਉਸ ਪਿੰਡ ਵਿੱਚ ਜਾ ਕੇ ਫੈਕਟਰੀ ਲਗਾ ਸਕਦੇ ਹੋ। ਉਸ ਤੋਂ ਬਾਅਦ ਸਰਕਾਰੀ ਤਾਕਤ ਵਰਤ ਕੇ, ਪੁਲਿਸ ਨੂੰ ਵਰਤ ਕੇ ਲੋਕਾਂ ਨੂੰ ਬੇਦਖਲ ਕਰ ਦਿੱਤਾ ਜਾਂਦਾ ਹੈ। ਉਹਨਾਂ ਤੋਂ ਜ਼ਮੀਨ ਖੋਹ ਕੇ ਕੌਡੀਆਂ ਦੇ ਭਾਅ ਕੰਪਨੀਆਂ ਨੂੰ ਦੇ ਦਿੱਤੀ ਜਾਂਦੀ ਹੈ, ਕਿਉਂਕਿ ਰਾਜ ਸਰਕਾਰ ਨੇ ਕਿਸੇ ਤੋਂ ਰਿਸ਼ਵਤ ਲਈ ਹੈ। ਸਪੈਸ਼ਲ ਇਕਨੋਮਿਕ ਜ਼ੋਨ ਬਣਾ ਕੇ ਇਸ ਦੇਸ਼ ਦੇ ਬਹੁਤ ਲੋਕਾਂ ਦੀ ਜ਼ਮੀਨ ਖੋਹ ਲਈ ਗਈ ਹੈ। ਕੀ ਤੁਹਾਨੂੰ ਪਤਾ ਹੈ ਕਿ ਕੇਂਦਰ ਸਰਕਾਰ ਵਿੱਚ ਇੱਕ ਘੰਟੇ ਦੀ ਮੀਟਿੰਗ ਵਿੱਚ 30-30 ਪ੍ਰੋਜੈਕਟ ਪਾਸ ਕਰ ਦਿੱਤੇ ਜਾਂਦੇ ਹਨ? ਇੱਕ ਪ੍ਰੋਜੈਕਟ ਇਤਨਾ ਵੱਡਾ ਹੁੰਦਾ ਹੈ, ਉਸ ਤੇ ਸਿਰਫ 2 ਮਿੰਟ ਦੀ ਚਰਚਾ ਕਰਕੇ ਕਿਵੇਂ ਪਾਸ ਕੀਤਾ ਜਾ ਸਕਦਾ ਹੈ? ਪਾਸ ਕਰਨਾ ਤਾਂ ਸਿਰਫ ਇੱਕ ਵਿਖਾਵਾ ਹੈ। ਪਾਸ ਕਰਨ ਦੇ ਨਾਮ ਤੇ ਪੈਸੇ ਖਾਧੇ ਜਾਂਦੇ ਹਨ। ਜਿਸ ਕੰਪਨੀ ਤੋਂ ਪੈਸਾ ਆ ਗਿਆ, ਉਸ ਦਾ ਪ੍ਰੋਜੈਕਟ 2 ਮਿੰਟ ਵਿੱਚ ਪਾਸ ਹੋ ਗਿਆ। ਜਿਸ ਦੀ ਰਿਸ਼ਵਤ ਨਹੀਂ ਆਈ, ਉਸ ਦਾ ਪ੍ਰੋਜੈਕਟ ਲਟਕਾ ਦਿੱਤਾ ਜਾਂਦਾ ਹੈ। ਲੋਕਾਂ ਦਾ ਆਪਣੀਆਂ ਜ਼ਮੀਨਾਂ ਤੇ ਕੋਈ ਹੱਕ ਨਹੀਂ ਹੈ। ਖਣਿਜ। ਸਾਡੇ ਦੇਸ਼ ਦੇ ਖਣਿਜ ਪਦਾਰਥਾਂ ਦੀਆਂ ਖਾਣਾਂ ਨੂੰ ਨਿੱਜੀ ਕੰਪਨੀਆਂ ਨੂੰ ਕੌਡੀਆਂ ਦੇ ਭਾਅ ਤੇ ਵੇਚਿਆ ਜਾਂ ਠੇਕੇ ਤੇ ਦਿੱਤਾ ਜਾ ਰਿਹਾ ਹੈ। ਸਾਡੇ ਦੇਸ਼ ਵਿੱਚ ਬਹੁਤ ਖਣਿਜ ਪਦਾਰਥ ਨਿਕਲਦੇ ਹਨ, ਜਿਵੇਂ ਲੋਹਾ, ਕੋਲਾ, ਬੈਕਸਾਈਟ ਆਦਿ। ਇਹ ਇੱਕ ਦਿਨ ਵਿੱਚ ਪੈਦਾ ਨਹੀਂ ਹੁੰਦੇ, ਇਸ ਲਈ ਹਜ਼ਾਰਾਂ ਸਾਲਾਂ ਦੀ ਜ਼ਰੂਰਤ ਹੁੰਦੀ ਹੈ। ਸਰਕਾਰ ਇਹਨਾਂ ਨੂੰ ਅਮੀਰ ਘਰਾਣਿਆਂ ਕੋਲ ਆਨੇ ਦੁਆਨੀ ਵਿੱਚ ਵੇਚੀ ਜਾ ਰਹੀ ਹੈ। ਨਿੱਜੀ ਕੰਪਨੀਆਂ ਇਹਨਾਂ ਨੂੰ ਦੇਸ਼ ਦੇ ਭਲੇ ਲਈ ਨਹੀਂ ਵਰਤਦੀਆਂ। ਇਹ ਨਿੱਜੀ ਕੰਪਨੀਆਂ ਇਹਨਾਂ ਨੂੰ ਅੰਤਰਰਾਸ਼ਟਰੀ ਮੰਡੀ ਵਿੱਚ ਮਹਿੰਗੇ ਭਾਅ ਵੇਚ ਕੇ ਮੋਟਾ ਮੁਨਾਫਾ ਕਮਾਉਂਦੀਆਂ ਹਨ। ਜਿਵੇਂ ਲੋਹੇ ਦੀਆਂ ਖਾਣਾਂ ਲੈਣ ਲਈ ਸਰਕਾਰ ਨੇ ਸਿਰਫ 27 ਰੁਪਏ ਪ੍ਰਤੀ ਟਨ ਰਿਆਲਟੀ ਲਈ ਹੈ, ਉਸੇ ਲੋਹੇ ਨੂੰ ਇਹ ਕੰਪਨੀਆਂ ਅੰਤਰਰਾਸ਼ਟਰੀ ਮੰਡੀ ਵਿੱਚ 6000 ਰੁਪਏ ਦੇ ਹਿਸਾਬ ਨਾਲ ਵੇਚਦੀਆਂ ਹਨ। ਖਾਣ ਵਿੱਚੋਂ ਲੋਹਾ ਕੱਢ ਕੇ ਉਸ ਦੀ ਸਫਾਈ ਕਰਨ ਤੇ ਸਿਰਫ 300 ਰੁਪਏ ਪ੍ਰਤੀ ਟਨ ਦੇ ਹਿਸਾਬ ਨਾਲ ਖਰਚ ਆਉਂਦਾ ਹੈ। ਕੀ ਇਹ ਸਿੱਧੀ ਦੇਸ਼ ਦੀ ਪੂੰਜੀ ਦੀ ਲੁੱਟ ਨਹੀਂ ਹੈ? ਜਿਸ ਤੇਜ਼ੀ ਨਾਲ ਦੇਸ਼ ਦੀਆਂ ਖਾਣਾਂ ਵਿੱਚੋਂ ਖਣਿਜ ਕੱਢੇ ਜਾ ਰਹੇ ਹਨ, ਉਸ ਹਿਸਾਬ ਨਾਲ ਤਾਂ ਇਹ ਬਹੁਤ ਜਲਦੀ ਹੀ ਖਣਿਜ ਖਤਮ ਹੋ ਜਾਣਗੇ। ਜਿਵੇਂ ਬਹੁਤ ਸਾਲ ਪਹਿਲਾਂ ਗੋਆ ਤੋਂ ਬਹੁਤ ਵੱਡੀ ਮਾਤਰਾ ਵਿੱਚ ਲੋਹਾ ਜਾਪਾਨ ਨੂੰ ਭੇਜਿਆ ਜਾਂਦਾ ਸੀ। ਸੁਣਨ ਵਿੱਚ ਆਇਆ ਕਿ ਗੋਆ ਦਾ ਸਾਰਾ ਵਧੀਆ ਲੋਹਾ ਖਤਮ ਹੀ ਹੋ ਗਿਆ ਹੈ। ਕਰਨਾਟਕਾ ਦੇ ਬੇਲਾਡੀਲਾ ਦਾ ਲੋਹਾ ਸਾਰੇ ਸੰਸਾਰ ਵਿੱਚ ਮਸ਼ਹੂਰ ਹੈ। ਇਹ ਲੋਹਾ ਨੇਤਾਵਾਂ ਤੇ ਕੰਪਨੀਆਂ ਦੀ ਮਿਲੀ ਭੁਗਤ ਨਾਲ ਇੰਨੀ ਤੇਜ਼ੀ ਨਾਲ ਕੱਢਿਆ ਜਾ ਰਿਹਾ ਕਿ ਹੁਣ ਇਹ ਆਉਣ ਵਾਲੇ 25 ਸਾਲਾਂ ਵਿੱਚ ਖਤਮ ਹੋ ਜਾਵੇਗਾ। ਇੱਥੋਂ ਲੋਹਾ ਚੀਨ ਨੂੰ ਭੇਜਿਆ ਜਾਂਦਾ ਹੈ। ਚੀਨ ਵਿੱਚ ਆਪ ਵੀ ਲੋਹੇ ਦੀਆਂ ਖਾਣਾਂ ਹਨ, ਪਰ ਚੀਨ ਉਹਨਾਂ ਨੂੰ ਨਹੀਂ ਛੇੜਦਾ। ਸ਼ਾਇਦ ਜਦੋਂ ਸਾਰੇ ਸੰਸਾਰ ਦਾ ਲੋਹਾ ਖਤਮ ਹੋ ਗਿਆ, ਫਿਰ ਆਪਣੀਆਂ ਖਾਣਾਂ ਦੀ ਖੁਦਾਈ ਕਰੇਗਾ। ਜ਼ਾਹਰ ਹੈ ਕਿ ਦੇਸ਼ ਦੇ ਖਣਿਜ ਕੇਂਦਰ ਤੇ ਰਾਜ ਸਰਕਾਰਾਂ ਦੇ ਲੀਡਰਾਂ, ਅਫਸਰਾਂ ਦੇ ਹੱਥਾਂ ਵਿੱਚ ਸੁਰੱਖਿਅਤ ਨਹੀਂ ਹਨ। ਇਹ ਪਾਰਟੀਆਂ, ਲੀਡਰ ਪੂਰੇ ਦੇਸ਼ ਨੂੰ ਵੇਚ ਕੇ ਖਾ ਜਾਣਗੇ। ਦੂਜੀ ਗੱਲ, ਇਹਨਾਂ ਕੰਪਨੀਆਂ ਨੂੰ ਪਰਮਿਟ ਦਿੱਤੇ ਜਾਂਦੇ ਹਨ ਤਾਂ ਜੋ ਲੋਕ ਉੱਥੇ ਰਹਿ ਰਹੇ ਹਨ, ਉਹਨਾਂ ਨੂੰ ਉਜਾੜਿਆ ਜਾਂਦਾ ਹੈ। ਉੜੀਸਾ, ਝਾਰਖੰਡ, ਛੱਤੀਸਗੜ੍ਹ ਦੀਆਂ ਸਰਕਾਰਾਂ ਖਾਣਾਂ ਦੇ ਲਈ ਬਹੁਤ ਸਾਰੇ ਕਾਨੂੰਨ ਵੱਖ-ਵੱਖ ਕੰਪਨੀਆਂ ਨਾਲ ਸਾਈਨ ਕਰ ਚੁੱਕੀ ਹੈ, ਜਿਸ ਦੇ ਲਈ ਕਈ ਲੱਖ ਏਕੜ ਜ਼ਮੀਨ ਆਦੀਵਾਸੀਆਂ ਤੋਂ ਖੋਹ ਕੇ ਇਹਨਾਂ ਕੰਪਨੀਆਂ ਨੂੰ ਦਿੱਤੀ ਜਾ ਰਹੀ ਹੈ। ਉੜੀਸਾ, ਝਾਰਖੰਡ, ਛੱਤੀਸਗੜ੍ਹ ਦੇ ਅਨੇਕ ਇਲਾਕਿਆਂ ਵਿੱਚ ਲੋਕਾਂ ਤੇ ਪੁਲਿਸ ਵਿੱਚ ਯੁੱਧ ਦਾ ਮੈਦਾਨ ਬਣ ਗਿਆ ਹੈ। ਇਸੇ ਦੇ ਕਾਰਨ ਇਹਨਾਂ ਇਲਾਕਿਆਂ ਵਿੱਚ ਨਕਸਲਵਾਦ ਨੂੰ ਬੜ੍ਹਾਵਾ ਮਿਲ ਰਿਹਾ ਹੈ। ਆਦੀਵਾਸੀਆਂ ਦੀਆਂ ਜ਼ਮੀਨਾਂ ਨੂੰ ਕੌਡੀਆਂ ਦੇ ਭਾਅ ਖੋਹ ਕੇ ਇਹਨਾਂ ਕੰਪਨੀਆਂ ਨੂੰ ਦਿੱਤਾ ਜਾ ਰਿਹਾ ਹੈ। ਇਹਨਾਂ ਖਾਣਾਂ ਤੋਂ ਇਹ ਕੰਪਨੀਆਂ ਭਾਰੀ ਮੁਨਾਫਾ ਕਮਾਉਂਦੀਆਂ ਹਨ, ਲੇਕਿਨ ਆਦੀਵਾਸੀ ਬੇਰੁਜ਼ਗਾਰੀ ਤੇ ਭੁੱਖਮਰੀ ਦਾ ਸ਼ਿਕਾਰ ਹੋ ਜਾਂਦੇ ਨੇ, ਉਹਨਾਂ ਦੇ ਸਮਾਜ ਟੁੱਟ ਜਾਂਦੇ ਹਨ।
ਤੀਸਰੀ ਗੱਲ, ਇਹ ਕੰਪਨੀਆਂ ਖਣਿਜ ਕੱਢਣ ਦੇ ਲਈ ਕੋਈ ਵੀ ਸੰਜਮ ਨਹੀਂ ਵਰਤਦੀਆਂ। ਇਹ ਖਣਿਜ ਕੱਢਣ ਦੇ ਨਾਲ ਵਾਤਾਵਰਨ ਵੀ ਖਰਾਬ ਹੁੰਦਾ ਹੈ, ਜਿਸ ਦਾ ਖਮਿਆਜ਼ਾ ਆਸ-ਪਾਸ ਰਹਿਣ ਵਾਲੇ ਲੋਕਾਂ ਨੂੰ ਭੁਗਤਣਾ ਪੈ ਰਿਹਾ ਹੈ। ਜਦੋਂ ਲੋਕ ਸ਼ਿਕਾਇਤ ਕਰਦੇ ਹਨ ਤਾਂ ਸਰਕਾਰੀ ਅਫਸਰ ਰਿਸ਼ਵਤ ਖਾ ਕੇ ਲੋਕਾਂ ਦੀਆਂ ਸ਼ਿਕਾਇਤਾਂ ਨੂੰ ਅਣਦੇਖਾ ਕਰ ਦਿੰਦੇ ਹਨ। ਜਿਵੇਂ ਰਾਂਚੀ ਵਿੱਚ ਇੱਕ ਪਿੰਡ ਹੈ, ਉੱਥੇ NOGC ਦੇ ਤੇਲ ਕੱਢਣ ਦੇ ਕੁਝ ਖੂਹਾਂ ਵਿੱਚੋਂ ਇੱਕ ਵਾਰ ਮੀਥੇਨ ਗੈਸ ਲੀਕ ਹੋਣ ਲੱਗੀ। ਇਸ ਤਰ੍ਹਾਂ ਦੇ ਹਾਦਸੇ ਆਸ-ਪਾਸ ਦੇ ਪਿੰਡਾਂ ਵਿੱਚ ਹੋ ਚੁੱਕੇ ਸਨ। ਜਦੋਂ ਮੀਥੇਨ ਗੈਸ ਆਸੇ-ਪਾਸੇ ਚਾਰੇ ਪਾਸੇ ਵਾਤਾਵਰਨ ਵਿੱਚ ਲੀਕ ਹੋ ਜਾਂਦੀ ਹੈ ਤਾਂ ਤੁਸੀਂ ਕਿਤੇ ਵੀ ਅੱਗ ਨਹੀਂ ਬਾਲ ਸਕਦੇ। ਜਿਵੇਂ ਹੀ ਤੀਲੀ ਬਾਲੀ ਜਾਵੇਗੀ, ਪੂਰੇ ਵਾਤਾਵਰਨ ਵਿੱਚ ਅੱਗ ਭੜਕ ਉੱਠੇਗੀ। ਲੋਕ ਬਹੁਤ ਹੀ ਪਰੇਸ਼ਾਨ ਹੋ ਗਏ। ਉਹਨਾਂ ਦੇ ਕੋਲ ਕੋਈ ਚਾਰਾ ਨਹੀਂ ਸੀ। ਉਹ ONGC ਦੇ ਖਿਲਾਫ ਕੁਝ ਨਹੀਂ ਸੀ ਕਰ ਸਕਦੇ। ਉਹਨਾਂ ਨੇ ਕਲੈਕਟਰ ਨੂੰ ਸ਼ਿਕਾਇਤ ਕੀਤੀ। ਕਲੈਕਟਰ ਨੇ ਕਿਹਾ ਕਿ ਅਸੀਂ ਕਾਰਵਾਈ ਕਰ ਰਹੇ ਹਾਂ। ਕਲੈਕਟਰ ਨੇ ਇਉਂ ਕੰਮ ਚਲਾਊ ਤਰੀਕੇ ਨਾਲ ਗੱਲਬਾਤ ਕੀਤੀ ਜਿਵੇਂ ਕੁਝ ਹੋਇਆ ਹੀ ਨਹੀਂ ਹੁੰਦਾ। ਉਸਨੇ ਕਿਹਾ ਕਿ ਇਸ ਇਲਾਕੇ ਵਿੱਚ ਮੀਥੇਨ ਗੈਸ ਦਾ ਰਿਸਣਾ ਤਾਂ ਆਮ ਹੀ ਗੱਲ ਹੈ, ਲੋਕਾਂ ਨੂੰ ਇਸ ਨੂੰ ਸਹਿਣ ਕਰਨਾ ਹੀ ਪਵੇਗਾ। ਕਲੈਕਟਰ ਨੂੰ ਗੈਸ ਦੇ ਰਿਸਣ ਦਾ ਕੋਈ ਫਰਕ ਨਹੀਂ ਪੈਣਾ, ਕਿਉਂਕਿ ਉਸ ਦੀ ਜ਼ਿੰਦਗੀ ਤਾਂ ਬਹੁਤ ਹੀ ਸੁਚਾਰੂ ਢੰਗ ਨਾਲ ਚੱਲ ਰਹੀ ਹੈ। ਲੋਕ ਦੇਸ਼ ਦੇ ਖਣਿਜਾਂ ਤੇ ਉਹਨਾਂ ਦੀ ਖੁੱਲ੍ਹ ਕੇ ਹੋ ਰਹੀ ਲੁੱਟ ਤੇ ਖਾਣਾਂ ਦੁਆਰਾ ਫੈਲ ਰਹੇ ਪ੍ਰਦੂਸ਼ਣ ਨੂੰ ਰੋਕਣ ਲਈ ਕੁਝ ਨਹੀਂ ਕਰ ਸਕਦੇ। ਜੰਗਲ। ਬੀਰ ਸਿੰਘ ਮਰਕਮ ਛੱਤੀਸਗੜ੍ਹ ਦੇ ਬਸਤਰ ਜ਼ਿਲ੍ਹੇ ਦੇ ਇੱਕ ਪਿੰਡ ਦਾ ਰਹਿਣ ਵਾਲਾ ਆਦੀਵਾਸੀ ਹੈ। ਜੰਗਲ ਦੇ ਇੱਕ ਛੋਟੇ ਜਿਹੇ ਜ਼ਮੀਨ ਦੇ ਟੁਕੜੇ ਤੇ ਮੱਕੀ ਦੀ ਫਸਲ ਬੀਜਦਾ ਹੈ। ਇਸ ਦੇ ਨਾਲ ਉਸ ਦੇ ਪਰਿਵਾਰ ਦਾ ਰੋਟੀ ਪਾਣੀ ਚੱਲਦਾ ਹੈ। 1998 ਵਿੱਚ ਜੰਗਲਾਤ ਮਹਿਕਮੇ ਵਾਲੇ ਬੀਰ ਸਿੰਘ ਤੇ ਉਸ ਦੇ ਪਿੰਡ ਦੇ 75 ਲੋਕਾਂ ਨੂੰ ਗ੍ਰਿਫਤਾਰ ਕਰਕੇ ਲੈ ਗਏ ਤੇ ਜੰਗਲ ਦੀ ਜ਼ਮੀਨ ਤੇ ਨਜਾਇਜ਼ ਕਬਜ਼ਾ ਕਰਨ ਦੇ ਦੋਸ਼ ਵਿੱਚ ਜੇਲ੍ਹ ਭੇਜ ਦਿੱਤਾ। ਜੇਲ੍ਹ ਤੋਂ ਰਿਹਾਅ ਹੋਣ ਤੋਂ ਬਾਅਦ ਕੁਝ ਸਾਲ ਬੀਰ ਸਿੰਘ ਮਰਕਮ ਨੂੰ ਘੱਟੋ-ਘੱਟ 20 ਵਾਰ ਅਦਾਲਤ ਜਾਣਾ ਪਿਆ। ਅਦਾਲਤ ਪਿੰਡ ਤੋਂ 30 ਕਿਲੋਮੀਟਰ ਦੂਰ ਸੀ। ਹਰੇਕ ਕੋਰਟ ਦੀ ਪੇਸ਼ੀ ਨੇ ਉਸ ਦੀ ਕਮਰ ਤੋੜ ਦਿੱਤੀ। ਅਖੀਰ ਵਿੱਚ ਸਾਰੇ ਖਰਚ ਤੇ ਕੋਰਟ ਦਾ ਜੁਰਮਾਨਾ ਆਦਿ ਚੁਕਾਉਣ ਦੇ ਲਈ ਉਸ ਨੂੰ ਆਪਣੇ ਬਲਦ ਵੇਚਣੇ ਪਏ। ਬੀਰ ਸਿੰਘ ਮਰਕਮ ਵਰਗੇ ਕਰੋੜਾਂ ਅਜਿਹੇ ਆਦੀਵਾਸੀ ਹਨ ਜਿਨ੍ਹਾਂ ਨਾਲ ਭਾਰਤ ਦੀ ਆਜ਼ਾਦੀ ਨੇ ਬਹੁਤ ਹੀ ਕੋਝਾ ਮਜ਼ਾਕ ਕੀਤਾ ਹੈ। 1947 ਤੱਕ ਅੰਗਰੇਜ਼ਾਂ ਨੇ ਜਦੋਂ ਜਦੋਂ ਵੀ ਇਸ ਆਦੀਵਾਸੀ ਇਲਾਕੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਮੂੰਹ ਦੀ ਖਾਣੀ ਪਈ ਤਾਂ ਅੰਗਰੇਜ਼ਾਂ ਨੇ ਇਸ ਆਦੀਵਾਸੀ ਇਲਾਕੇ ਨੂੰ ਸਿੱਧਾ ਆਪਣੇ ਕਬਜ਼ੇ ਤੋਂ ਬਾਹਰ ਰੱਖਣ ਦਾ ਐਲਾਨ ਕਰ ਦਿੱਤਾ। ਸਾਰੇ ਭਾਰਤ ਵਿੱਚ ਲਾਗੂ ਹੋਣ ਵਾਲੇ ਕਾਨੂੰਨ ਇਹਨਾਂ ਆਦੀਵਾਸੀਆਂ ਤੇ ਲਾਗੂ ਨਹੀਂ ਸੀ ਹੁੰਦੇ। ਅੰਗਰੇਜ਼ਾਂ ਦੇ ਜ਼ਮਾਨੇ ਵਿੱਚ ਇਹਨਾਂ ਆਦੀਵਾਸੀਆਂ ਦੇ ਇਲਾਕੇ ਨੂੰ ਜਿੱਥੇ ਅੰਗਰੇਜ਼ੀ ਕਾਨੂੰਨ ਲਾਗੂ ਨਹੀਂ ਸੀ ਹੁੰਦਾ, ਉਸ ਇਲਾਕੇ ਨੂੰ ਐਕਸਕਲੂਡਡ ਏਰੀਆ ਕਿਹਾ ਜਾਂਦਾ ਸੀ, ਅਰਥਾਤ ਇਹ ਇਲਾਕਾ ਅੰਗਰੇਜ਼ੀ ਸੱਤਾ ਤੋਂ ਕਾਫੀ ਹੱਦ ਤੱਕ ਬਾਹਰ ਸੀ। 1950 ਵਿੱਚ ਭਾਰਤ ਦਾ ਸੰਵਿਧਾਨ ਬਣਿਆ ਤਾਂ ਸਾਰੇ ਭਾਰਤੀ ਕਾਨੂੰਨ ਸਾਰੇ ਆਦੀਵਾਸੀਆਂ ਤੇ ਇਲਾਕਿਆਂ ਤੇ ਲਾਗੂ ਕਰ ਦਿੱਤੇ। ਜਿਸ ਜ਼ਮੀਨ ਤੇ ਆਦੀਵਾਸੀ ਸਦੀਆਂ ਤੋਂ ਰਹਿ ਰਹੇ ਸਨ, ਉਸ ਜ਼ਮੀਨ ਦੀ ਮਾਲਕੀਅਤ ਦਿਖਾਉਣ ਦੇ ਲਈ ਉਹਨਾਂ ਦੇ ਕੋਲ ਕੋਈ ਕਾਗਜ਼ ਨਹੀਂ ਸਨ। ਬਾਹਰਲੇ ਲੋਕਾਂ ਨੇ ਇਸ ਦਾ ਫਾਇਦਾ ਉਠਾਇਆ ਤੇ ਧੋਖੇ ਨਾਲ ਉਹਨਾਂ ਦੀਆਂ ਜ਼ਮੀਨਾਂ ਖੋਹਣ ਲੱਗੇ। ਇਸ ਤਰ੍ਹਾਂ ਜਿਨ੍ਹਾਂ ਆਦੀਵਾਸੀਆਂ ਦੀ ਉਪਜੀਵਿਕਾ ਇਹਨਾਂ ਜੰਗਲਾਂ ਤੇ ਹੀ ਸੀ, ਕਈ ਆਦੀਵਾਸੀ ਤਾਂ ਇਹਨਾਂ ਜੰਗਲਾਂ ਵਿੱਚ ਹੀ ਰਹਿੰਦੇ ਸਨ, ਇਹਨਾਂ ਸਾਰਿਆਂ ਜੰਗਲਾਂ ਨੂੰ ਹੀ ਸਰਕਾਰੀ ਸੰਪਤੀ ਐਲਾਨ ਦਿੱਤਾ ਗਿਆ।
ਅਚਾਨਕ ਹੀ ਇਹ ਆਦੀਵਾਸੀ ਆਪਣੇ ਹੀ ਘਰ ਵਿੱਚ, ਆਪਣੀ ਜ਼ਮੀਨ ਤੇ ਹੀ, ਆਪਣੇ ਹੀ ਜੰਗਲਾਂ ਵਿੱਚ ਗੁਨਾਹਗਾਰ ਹੋ ਗਏ। ਜੰਗਲਾਤ ਮਹਿਕਮੇ ਦੇ ਕਰਮਚਾਰੀ ਉਹਨਾਂ ਨੂੰ ਤਰ੍ਹਾਂ ਤਰ੍ਹਾਂ ਨਾਲ ਤੰਗ ਕਰਨ ਲੱਗ ਪਏ ਸਨ। ਜੰਗਲਾਤ ਮਹਿਕਮੇ ਦੇ ਕਰਮਚਾਰੀ, ਇੱਥੋਂ ਤੱਕ ਕਿ ਇੱਕ ਛੋਟੇ ਤੋਂ ਛੋਟਾ ਕਰਮਚਾਰੀ ਵੀ ਆਦੀਵਾਸੀਆਂ ਨੂੰ ਆ ਕੇ ਪਰੇਸ਼ਾਨ ਕਰਦਾ ਹੈ। ਹਾਲਾਂਕਿ ਇਹ ਆਦੀਵਾਸੀ ਸਦੀਆਂ ਤੋਂ ਹੀ ਇਹਨਾਂ ਜੰਗਲਾਂ ਵਿੱਚ ਰਹਿੰਦੇ ਹਨ, ਪਰ ਉਹਨਾਂ ਦੇ ਕੋਲ ਇਹਨਾਂ ਜ਼ਮੀਨਾਂ ਦੇ ਕਾਗਜ਼ ਨਹੀਂ ਹਨ। ਉਹਨਾਂ ਵੱਲੋਂ ਇਹਨਾਂ ਜ਼ਮੀਨਾਂ ਤੇ ਨਜਾਇਜ਼ ਕਬਜ਼ਾ ਕੀਤਾ ਮੰਨਿਆ ਜਾਂਦਾ ਹੈ। ਅਧਿਕਾਰੀ ਆ ਕੇ ਉਹਨਾਂ ਲੋਕਾਂ ਨੂੰ ਖੇਤ ਵਾਹੁਣ ਤੋਂ ਰੋਕਦੇ ਹਨ, ਲੱਕੜਾਂ ਲੈਣ ਤੋਂ ਰੋਕਦੇ ਹਨ, ਪੱਤੇ ਤੇ ਫਲ ਨਹੀਂ ਤੋੜਨ ਦਿੰਦੇ, ਪਸ਼ੂ ਨਹੀਂ ਚਰਨ ਦਿੰਦੇ, ਹਾਥੀਆਂ ਨੂੰ ਲਿਆ ਕੇ ਉਹਨਾਂ ਦੀਆਂ ਫਸਲਾਂ ਨੂੰ ਤਬਾਹ ਕਰ ਦਿੱਤਾ ਜਾਂਦਾ ਹੈ, ਕਿੱਕਰਾਂ ਚਾਰੇ ਪਾਸੇ ਬੀਜ ਕੇ ਜ਼ਮੀਨ ਨੂੰ ਬਰਬਾਦ ਕਰ ਦਿੱਤਾ ਜਾਂਦਾ ਹੈ, ਲੋਕਾਂ ਨੂੰ ਕੁੱਟਿਆ ਜਾਂਦਾ ਹੈ, ਗ੍ਰਿਫਤਾਰ ਕੀਤਾ ਜਾਂਦਾ ਹੈ, ਉਹਨਾਂ ਦੀਆਂ ਫਸਲਾਂ ਬਰਬਾਦ ਕਰ ਦਿੱਤੀਆਂ ਜਾਂਦੀਆਂ ਹਨ। ਜੰਗਲਾਤ ਮਹਿਕਮੇ ਦੇ ਕਰਮਚਾਰੀ ਇੱਕ ਤਰ੍ਹਾਂ ਨਾਲ ਆਪਣੀ ਡਿਊਟੀ ਨਿਭਾ ਰਹੇ ਹਨ, ਜੰਗਲਾਂ ਦੀ ਰਾਖੀ ਕਰਦੇ ਹਨ। ਇੱਕ ਪਾਸੇ ਇਹ ਆਦੀਵਾਸੀਆਂ ਨੂੰ ਜੰਗਲਾਂ ਤੋਂ ਬੇਦਖਲ ਕੀਤਾ ਜਾ ਰਿਹਾ, ਦੂਸਰੇ ਪਾਸੇ ਜੰਗਲਾਤ ਮਹਿਕਮੇ ਦੇ ਕਰਮਚਾਰੀ, ਠੇਕੇਦਾਰ, ਨੇਤਾ ਮਿਲ ਕੇ ਜੰਗਲਾਂ ਨੂੰ ਸ਼ਰੇਆਮ ਲੁੱਟ ਰਹੇ ਹਨ। ਜੋ ਜੰਗਲ ਆਦੀਵਾਸੀ ਲੋਕਾਂ ਦੇ ਸੰਗਠਨਾਂ ਵਿੱਚ ਸਦੀਆਂ ਤੋਂ ਸੁਰੱਖਿਅਤ ਸਨ, ਉਹੀ ਜੰਗਲ ਅੱਜ ਜੰਗਲ ਵਿਭਾਗ ਦੇ ਅਧੀਨ ਆਉਣ ਤੋਂ ਬਾਅਦ ਖਤਮ ਹੁੰਦੇ ਜਾ ਰਹੇ ਹਨ। ਆਦੀਵਾਸੀਆਂ ਦੇ ਨਾਲ ਹੋ ਰਹੇ ਇਸ ਅਨਿਆਂ ਤੇ ਜੰਗਲਾਂ ਦੀ ਹੋ ਰਹੀ ਲੁੱਟ ਦੀਆਂ ਉਦਾਹਰਨਾਂ ਇਹ ਵੇਖੋ। ਹਰ ਸਾਲ ਸਰਕਾਰ ਜੰਗਲਾਂ ਵਿੱਚੋਂ ਤੇਂਦੂ ਪੱਤਾ ਕੱਢਣ ਦੇ ਲਈ ਠੇਕਾ ਦਿੰਦੀ ਹੈ। ਇੱਕ ਠੇਕੇਦਾਰ ਨੂੰ 1500 ਤੋਂ 5000 ਰੁਪਏ ਤੱਕ ਬੋਰੇ ਕੱਢਣ ਦਾ ਠੇਕਾ ਮਿਲਦਾ ਹੈ। ਠੇਕਾ ਤਾਂ ਇੰਨੇ ਦਾ ਹੀ ਮਿਲਦਾ, ਪਰ ਜੰਗਲਾਤ ਮਹਿਕਮੇ ਦੇ ਅਧਿਕਾਰੀਆਂ ਨੂੰ ਰਿਸ਼ਵਤ ਦੇ ਕੇ ਅਸਲ ਵਿੱਚ ਕਿੰਨਾ ਕੱਢਦੇ ਹਨ, ਇਹ ਕਿਸੇ ਨੂੰ ਨਹੀਂ ਪਤਾ। ਇੱਕ ਛੋਟੇ ਤੋਂ ਛੋਟਾ ਠੇਕੇਦਾਰ ਇੱਕ ਸਾਲ ਵਿੱਚ 15 ਲੱਖ ਤੋਂ ਜ਼ਿਆਦਾ ਕਮਾ ਲੈਂਦਾ ਹੈ, ਪਰ ਉਹ ਆਦੀਵਾਸੀ ਨੂੰ 30 ਪੈਸੇ ਪ੍ਰਤੀ ਬੰਡਲ ਤੋਂ ਵੀ ਘੱਟ ਦਿੰਦਾ ਹੈ, ਜੋ ਬਾਅਦ ਵਿੱਚ ਨਕਸਲਵਾੜੀਆਂ ਨੇ 1 ਰੁਪਏ ਪ੍ਰਤੀ ਬੰਡਲ ਕੀਤਾ ਸੀ। ਸਰਕਾਰ ਪੇਪਰ ਮਿੱਲਾਂ ਨੂੰ ਬਹੁਤ ਹੀ ਸਸਤੇ ਭਾਅ ਤੇ ਕਈ-ਕਈ ਲੱਖ ਟਨ ਬਾਂਸ ਕੱਢਣ ਦੇ ਲਈ ਇਜਾਜ਼ਤ ਦਿੰਦੀ ਹੈ ਤੇ ਮਿੱਲ ਵਾਲੇ ਉਹਨਾਂ ਆਦੀਵਾਸੀਆਂ ਨੂੰ ਇੱਕ ਬੰਡਲ ਦੇ 10 ਤੋਂ 20 ਪੈਸੇ ਮਜ਼ਦੂਰੀ ਦਿੰਦੇ ਹਨ, ਖੁਦ ਭਾਰੀ ਮੁਨਾਫਾ ਕਮਾਉਂਦੇ ਹਨ। ਸਾਡੇ ਦੇਸ਼ ਵਿੱਚ ਜੰਗਲਾਂ ਨੂੰ ਨੇਤਾ, ਅਫਸਰ, ਠੇਕੇਦਾਰ ਰਲ ਮਿਲ ਕੇ ਲੁੱਟ ਰਹੇ ਹਨ। ਲੋਕ ਇਸ ਲੁੱਟ ਨੂੰ ਰੋਕਣ ਲਈ ਕੁਝ ਨਾ ਕਰ ਸਕਣ ਲਈ ਮਜਬੂਰ ਹਨ। ਪਾਣੀ। ਦੇਸ਼ ਦੇ ਕਈ ਸ਼ਹਿਰਾਂ ਵਿੱਚ ਪਾਣੀ ਦੀ ਵਿਵਸਥਾ ਵਿਦੇਸ਼ੀ ਕੰਪਨੀਆਂ ਨੂੰ ਵੇਚੀ ਜਾ ਰਹੀ ਹੈ। ਦਿੱਲੀ ਦੀ ਸਰਕਾਰ ਪਾਣੀ ਵਿਵਸਥਾ ਨੂੰ ਕੁਝ ਵਿਦੇਸ਼ੀ ਕੰਪਨੀਆਂ ਨੂੰ ਵੇਚਣ ਜਾ ਰਹੀ ਸੀ, ਜਿਸ ਨੂੰ ਲੋਕਾਂ ਦੇ ਅੰਦੋਲਨ ਤੋਂ ਬਾਅਦ ਉਹਨਾਂ ਨੂੰ ਰੁਕਣਾ ਪਿਆ। ਸਾਡੇ ਦੇਸ਼ ਵਿੱਚ ਨਦੀਆਂ ਤੱਕ ਨੂੰ ਵੇਚਿਆ ਜਾ ਰਿਹਾ ਹੈ। ਛੱਤੀਸਗੜ੍ਹ ਵਿੱਚ ਤਾਂ ਪੂਰੀ ਦੀ ਪੂਰੀ ਸ਼ਿਵਨਾਥ ਨਦੀ ਹੀ ਇੱਕ ਕੰਪਨੀ ਨੂੰ ਵੇਚ ਦਿੱਤੀ ਗਈ ਹੈ। ਅਗਰ ਕਿਸੇ ਵਿਅਕਤੀ ਨੂੰ ਕਿਸੇ ਵੀ ਕੰਮ ਦੇ ਲਈ ਨਦੀ ਦੇ ਪਾਣੀ ਨੂੰ ਇਸਤੇਮਾਲ ਕਰਨਾ ਹੋਵੇਗਾ, ਸਿੰਚਾਈ ਦੇ ਲਈ, ਪੀਣ ਦੇ ਲਈ, ਕੱਪੜੇ ਧੋਣ ਦੇ ਲਈ, ਤਾਂ ਕੰਪਨੀ ਦੀ ਮਰਜ਼ੀ ਤੋਂ ਬਗੈਰ ਨਹੀਂ ਕਰ ਸਕਣਗੇ। ਦੇਸ਼ ਦੀਆਂ ਲਗਭਗ ਸਾਰੀਆਂ ਨਦੀਆਂ ਤੇ ਬੰਨ੍ਹ ਮਾਰੇ ਗਏ ਹਨ। ਗੰਗਾ ਤੇ ਇੰਨੇ ਬੰਨ੍ਹ ਮਾਰੇ ਗਏ ਹਨ ਕਿ ਦੱਸਦੇ ਹਨ ਕਿ ਗੰਗਾ ਦਾ ਆਪਣਾ ਅਸਲੀ ਰੂਪ ਹੀ ਨਹੀਂ ਬਚੇਗਾ। ਗੰਗਾ ਇੱਕ ਬੰਨਾਂ ਵਿੱਚ ਵਹਿਣ ਵਾਲੀ ਧਾਰਾ ਰਹਿ ਗਈ ਹੈ। ਅਸੀਂ ਇਸ ਗੱਲ ਨਾਲ ਸਹਿਮਤ ਹਾਂ ਕਿ ਦੇਸ਼ ਵਿੱਚ ਬਿਜਲੀ ਦੀ ਜ਼ਰੂਰਤ ਹੈ, ਪਰ ਕੀ ਅਸੀਂ ਇਸ ਨੂੰ ਨਕਾਰ ਦਈਏ ਕਿ ਦੇਸ਼ ਨੂੰ ਨਦੀਆਂ ਦੀ ਵੀ ਜ਼ਰੂਰਤ ਹੈ? ਕਈ ਦੇਸ਼ਾਂ ਵਿੱਚ ਰਾਸ਼ਟਰੀ ਨਦੀਆਂ ਦੇ ਕੁਦਰਤੀ ਬਹਾਅ ਲਈ ਇੱਕ ਕਾਨੂੰਨੀ ਸੁਰੱਖਿਆ ਪ੍ਰਾਪਤ ਹੈ।
ਸਾਡੇ ਦੇਸ਼ ਵਿੱਚ ਅਜਿਹਾ ਨਹੀਂ ਹੈ। ਪਿਛਲੇ ਕੁਝ ਸਾਲਾਂ ਵਿੱਚ ਜਿਸ ਤੇਜ਼ੀ ਨਾਲ ਹਰ ਨਦੀ ਤੇ ਬੰਨ੍ਹ ਮਾਰਨ ਦੇ ਲਈ ਠੇਕੇ ਪ੍ਰਾਈਵੇਟ ਕੰਪਨੀਆਂ ਨੂੰ ਦਿੱਤੇ ਗਏ ਹਨ, ਉਸ ਤੋਂ ਲੱਗਦਾ ਕਿ ਸਰਕਾਰ ਵਿੱਚ ਬੈਠੇ ਨੇਤਾਵਾਂ, ਅਫਸਰਾਂ ਨੂੰ ਬਿਜਲੀ ਉਤਪਾਦਨ ਦੀ ਘੱਟ ਤੇ ਠੇਕੇ ਤੋਂ ਮਿਲਣ ਵਾਲੀ ਰਿਸ਼ਵਤ ਕਮਾਉਣ ਦੀ ਜ਼ਿਆਦਾ ਦੌੜ ਲੱਗੀ ਹੋਈ ਹੈ। ਇਸ ਹਿਸਾਬ ਨਾਲ ਕੁਝ ਹੀ ਸਾਲਾਂ ਵਿੱਚ ਸਾਰੀਆਂ ਨਦੀਆਂ ਹੀ ਗੰਦੇ ਨਾਲਿਆਂ ਵਿੱਚ ਬਦਲ ਜਾਣਗੀਆਂ। ਇਹ ਸਾਰੀਆਂ ਉਦਾਹਰਨਾਂ ਤੋਂ ਇੱਕ ਗੱਲ ਤਾਂ ਸਾਫ਼ ਹੈ ਕਿ ਇਹਨਾਂ ਪਾਰਟੀਆਂ, ਨੇਤਾਵਾਂ, ਅਫਸਰਾਂ ਦੇ ਹੱਥਾਂ ਵਿੱਚ ਦੇਸ਼ ਦੇ ਕੁਦਰਤੀ ਸੋਮੇ ਸੁਰੱਖਿਅਤ ਨਹੀਂ ਹਨ। ਜਲਦੀ ਹੀ ਕੁਝ ਨਾ ਕੀਤਾ ਗਿਆ ਤਾਂ ਇਹ ਲੋਕ ਮਿਲ ਕੇ ਸਾਰਾ ਕੁਝ ਵੇਚ ਦੇਣਗੇ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।